ਜ਼ਿਲ੍ਹੇ ਦੀ ਸ਼੍ਰੀ ਹਰਗੋਬਿੰਦਪੁਰ ਨਗਰ ਕੌਂਸਲ ਦੇ ਵਿੱਚ ਨਗਰ ਕੌਂਸਲ ਪ੍ਰਧਾਨ ਨਵਦੀਪ ਪੰਨੂ ਅਤੇ ਐਮਸੀ ਸਮੇਤ ਹਰਗੋਬਿੰਦਪੁਰ ਦੇ ਵਾਸੀਆਂ ਦੇ ਵੱਲੋਂ ਕੀਤਾ ਗਿਆ ਪ੍ਰੈਸ ਵਾਰਤਾ ਦੇ ਦੌਰਾਨ ਨਾਜਾਇਜ਼ ਪਰਚਿਆਂ ਤੋਂ ਤੰਗ ਆ ਕੇ ਸਿਆਸੀ ਦਬਾਅ ਕਾਰਨ ਪੁਲਿਸ ਦੀ ਧੱਕੇਸ਼ਾਹੀ ਦੇ ਵਿਰੁੱਧ ਪ੍ਰੈਸ ਵਾਰਤਾ ਵਿੱਚ ਪਹੁੰਚੀਆਂ ਬੀਬੀਆਂ ਵੱਲੋਂ ਐਮਐਲਏ ਤੇ ਸ਼੍ਰੀ ਹਰਗੋਬਿੰਦਪੁਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਕੈਮਰੇ ਦੇ ਸਾਹਮਣੇ ਆ ਕੇ ਬੀਬੀਆਂ ਨੇ ਕੱਢੀ ਭੜਾਸ। ਦੱਸ ਦਈਏ ਕਿ ਮੌਕੇ ਤੇ ਜਿੱਥੇ ਨਗਰ ਕੌਂਸਲ ਪ੍ਰਧਾਨ ਨਵਦੀਪ ਪੰਨੂ ਨੇ ਕਿਹਾ ਕਿ ਐਮਸੀ ਗੁਰਪ੍ਰੀਤ ਸਿੰਘ ਦੇ ਖਿਲਾਫ ਸਿਆਸੀ ਸਹਿ ਤੇ ਪੁਲਿਸ ਵੱਲੋਂ ਗਲਤ ਤਰੀਕੇ ਦੇ ਨਾਲ ਕੇਸ ਦਰਜ ਕਰਦੇ ਹੋਏ ਇਮਾਨਦਾਰ ਐਮਸੀ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਇਸ ਮੌਕੇ ਹੋਰ ਕੀ ਕੀ ਕਿਹਾ ਗਿਆ ਹੈ, ਤੁਸੀਂ ਵੀ ਸੁਣੋ।
ਸਾਰੀ ਸੰਗਤ ਦਾ ਧੰਨਵਾਦ ਕਰਦਾ। ਅੱਜ ਇਹ ਸੰਗਤ ਕਿਸੇ ਸੱਦੇ ਤੇ ਜਾਂ ਬੁਲਾਵੇ ਤੇ ਨਹੀਂ ਆਈ। ਅੱਜ ਇਹ ਸੰਗਤ ਇੱਕ ਰੋਸ 'ਚ, ਇੱਕ ਵਿਰੋਧ 'ਚ, ਇੱਕ ਧੱਕੇਸ਼ਾਹੀ ਦੇ ਵਿਰੋਧ 'ਚ ਇੱਥੇ ਨਗਰ ਕੌਂਸਲ ਦੇ ਵਿੱਚ ਜਿਹੜਾ ਕਰਨ ਲਈ ਆਈ ਆ। ਮੈਂ ਅੱਜ ਇਹ ਪ੍ਰੈਸ ਕਾਨਫਰੰਸ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਕਿਸ ਲਈ ਰੱਖੀ ਆ। ਇਹ ਪ੍ਰੈਸ ਕਾਨਫਰੰਸ ਦਾ ਕਾਰਨ ਇਹ ਆ ਕਿ ਮੇਰੇ ਬਹੁਤ ਸਤਿਕਾਰ ਤੇ ਮੇਰਾ ਵੱਡਾ ਭਰਾ ਕੌਂਸਲਰ ਸਰਦਾਰ ਗੁਰਪ੍ਰੀਤ ਸਿੰਘ ਛੈਣੀ, ਜਿਨ੍ਹਾਂ ਦੀ ਵਾਈਫ ਉਹਨਾਂ ਦੀ ਕੌਂਸਲਰ ਆ ਬੀਬੀ ਹਰਜਿੰਦਰ ਕੌਰ ਜੀ, ਉਹਨਾਂ ਦੇ ਪਤੀ ਜਿਹੜੇ ਨੇ ਗੁਰਪ੍ਰੀਤ ਸਿੰਘ ਛੈਣੀ, ਉਹਨਾਂ ਦੇ ਉੱਤੇ ਜਿਹੜਾ ਆ ਪਿਛਲੇ ਦਿਨੀ ਪੁਲਿਸ ਥਾਣਾ ਸ਼੍ਰੀ ਹਰਗੋਬਿੰਦਪੁਰ ਵੱਲੋਂ ਨਜਾਇਜ਼ ਮਾਈਨਿੰਗ ਦਾ ਪਰਚਾ ਦੇ ਕੇ ਉਹਨਾਂ ਦੀ ਜੇਸੀਬੀ ਫੜ ਕੇ, ਉਹਨਾਂ ਦੀ ਟਰੈਕਟਰ ਟਰਾਲੀ ਫੜ ਕੇ ਸਾਰਾ ਕੁਝ ਤੇ ਉਹਨਾਂ ਦਾ ਅੰਦਰ ਜਿਹੜਾ ਉਹ ਲਾ ਦਿੱਤਾ ਗਿਆ ਆ। ਇਸ ਗੱਲ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਕਾਰਨ ਕੀ ਹੈ ਇਹਨਾਂ ਗੱਲਾਂ ਦਾ, ਕਿਉਂ ਹੋਇਆ। ਸਿਆਸੀ ਸ਼ਹਿ ਐਡਵੋਕੇਟ ਐਮਐਲਏ ਅਮਰਪਾਲ ਸਿੰਘ ਦੇ ਕਹਿਣ ਦੇ ਉੱਤੇ ਪੁਲਿਸ ਨੇ ਧੱਕੇ ਨਾਲ ਫੜ ਕੇ ਨਜਾਇਜ਼ ਮਾਈਨਿੰਗ ਦਾ ਪਰਚਾ ਦਿੱਤਾ। ਮਾਈਨਿੰਗ ਕੀ ਸੀ? ਕਿਸੇ ਵੀ ਪੰਜਾਬ ਦੇ ਵਿੱਚੋਂ ਮਿੱਟੀ ਦੀ ਪਰਮਿਸ਼ਨ ਮਿਲ ਜਾਂਦੀ ਹੈ, ਪਰ ਜਿਹੜੀ ਢਾਏ ਤੇ ਪੱਸਰ ਵਾਲੀ ਭਰਤੀ ਵਾਲੀ ਰੇਤਾ, ਉਹਦੀ ਪਰਮਿਸ਼ਨ ਜਿਹੜੀ ਨਹੀਂ ਦਿੱਤੀ ਜਾਂਦੀ ਉਸ ਜਗ੍ਹਾ ਦੇ ਉੱਤੇ। ਕਿਉਂਕਿ ਜਦੋਂ ਅਸੀਂ ਕੋਈ ਗਲੀ ਬਣਾਉਂਦੇ ਆ, ਟੈਂਡਰ ਦਿੱਤਾ ਜਾਂਦਾ ਸਰਕਾਰੀ ਠੇਕੇਦਾਰ ਨੂੰ, ਉਸ ਗਲੀ ਦੇ ਵਿੱਚ ਰੇਤਾ, ਬੱਜਰ, ਸਾਰਾ ਕੁਝ ਗਟਕਾ ਮਿਕਸ ਕਰਕੇ ਦਿੱਤਾ ਜਾਂਦਾ, ਉਹਨੂੰ ਸਾਰੇ ਪੈਸੇ ਉਹ 'ਚ ਐਡਜਸਟ ਕੀਤੇ ਹੁੰਦੇ ਆ। ਉਹ ਠੇਕੇਦਾਰ ਦੇ ਉਹਨੇ ਆਪਣੀ ਮਿੱਟੀ ਪਾਉਣੀ ਸੀ ਸਰਕਾਰੀ ਤੌਰ ਤੇ, ਔਰ ਗਲੀ ਕਿਹਦੀ ਬਣਾ ਰਿਹਾ ਸੀ? ਐਡਵੋਕੇਟ ਅਮਰਪਾਲ ਦੇ ਘਰ ਨੂੰ ਜਾਂਦੀ ਉਹਦੀ ਗਲੀ ਬਣਾ ਰਿਹਾ ਸੀ, ਜਿਹਦੇ ਵਿੱਚ ਭਰਤੀ ਪਾਉਣ ਵਾਲੀ ਰੇਤਾ ਗੋਪੀ ਹੋਣਾ ਨੇ ਉਹ ਜਗ੍ਹਾ ਦੇ ਵਿੱਚ ਪਾਈ। ਮੈਨੂੰ ਮੈਂ ਸਭ ਤੋਂ ਪਹਿਲਾਂ ਤੁਹਾਡੇ ਇਸ ਮਾਧਿਅਮ ਰਾਹੀਂ ਸਰਕਾਰ ਨੂੰ, ਹਲਕਾ ਵਿਧਾਇਕ ਨੂੰ ਔਰ ਥਾਣਾ ਸ਼੍ਰੀ ਹਰਗੋਬਿੰਦਪੁਰ ਦੀ ਪੁਲਿਸ ਨੂੰ ਇਹ ਗੱਲ ਪੁੱਛਣੀ ਚਾਹੁੰਦਾ ਕਿ ਮੈਨੂੰ ਇਸ ਗੱਲ ਦਾ ਜਵਾਬ ਦਿੱਤਾ ਜਾਵੇ ਕਿ ਕੀ ਜਿਹੜੀਆਂ ਮੈਂ ਗਲੀਆਂ ਬਣਾਉਣੀਆਂ ਆ ਉਹਦੇ ਵਿੱਚ ਬੁੱਕਾਂ ਨਾਲ ਰੇਤਾ ਪਾਵਾਂ ਜਾਂ ਚਮਚਿਆਂ ਨਾਲ ਪਾਵਾਂ, ਕਿਸ ਚੀਜ਼ ਨਾਲ ਰੇਤਾ ਪਾਵਾਂ? ਨਗਰ ਕੌਂਸਲ ਦੇ ਵਿੱਚ ਜਿਹੜੀ ਰੇਤਾ ਪਾਈ ਜਾ ਰਹੀ, ਭਰਤੀ ਪਵਾ ਰਹੇ ਸੀ ਅਸੀਂ, ਉਸ ਟਰੈਕਟਰ ਟਰਾਲੀ ਨੂੰ ਨਜਾਇਜ਼ ਤੌਰ ਤੇ ਫੜ ਕੇ ਜਿਹੜਾ ਇਹਨਾਂ ਨੇ ਪਰਚਾ ਦਿੱਤਾ। ਜਿਹੜਾ ਠੇਕੇਦਾਰ ਨੂੰ ਟੈਂਡਰ ਦਿੱਤਾ ਗਿਆ, ਉਹ ਟੈਂਡਰ ਵਾਲਾ ਬੰਦਾ ਜਿਹੜਾ ਨਗਰ ਕੌਂਸਲ ਦੀਆਂ ਗਲੀਆਂ 'ਚ ਰੇਤਾ ਪਾ ਰਿਹਾ ਸੀ। ਕਿਉਂਕਿ ਇਹ ਲੋਕ, ਇਸ ਲੋਕ ਦੇ ਨਕਾਰੇ ਹੋਏ ਲੋਕ, ਇੱਥੋਂ ਦੇ ਚੋਰ ਤੇ ਚਵਲ ਤੇ ਠੱਗ, ਜਿਹੜਾ ਚਵਲ ਸਾਡੇ ਸ਼ਹਿਰ ਦੀ ਆ। ਮੈਂ ਗੱਲ ਕਰਦਾ ਆਪਣੇ ਸ਼ਹਿਰ ਦੇ ਨਿੱਕੇ ਨਿੱਕਿਆਂ ਦੀ, ਜਿਨ੍ਹਾਂ ਦੀ ਸ਼ਹਿ ਤੇ ਐਮਐਲਏ ਸਾਹਿਬ ਨੇ ਉਹਨਾਂ ਦੇ ਕਹਿਣ ਤੇ ਇਹ ਪਰਚਾ ਦਰਜ ਕਰਾਇਆ। ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਐਮਐਲਏ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ, ਐਮਐਲਏ ਸਾਹਿਬ, ਇਸ ਇੱਕ ਚਵਲ ਕਰਕੇ ਅੱਜ ਇਹਦਾ ਪਰਿਵਾਰ ਨਕਾਰਿਆ ਹੋਇਆ ਆਪਣੇ ਘਰ 'ਚ ਬੈਠਾ ਆ, ਤੇ ਇਹ ਗੱਲ ਯਾਦ ਰੱਖਿਓ, ਉਹ ਦਿਨ ਦੂਰ ਨਹੀਂ। ਅੱਜ ਛੇ ਪਰਚੇ ਅੱਜ ਛੇ ਪਰਚੇ ਜਿਹੜੇ ਆ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਨਜਾਇਜ਼ ਹੋ ਚੁੱਕੇ ਨੇ ਤੇ ਲੋਕ ਤੁਹਾਡੇ ਵਿਰੋਧ 'ਚ ਨੇ। ਕਦੇ ਸ਼੍ਰੀ ਹਰਗੋਬਿੰਦਪੁਰ 'ਚ ਆ ਕੇ ਕਿਸੇ ਦਾ ਦੁੱਖੜਾ ਤਾਂ ਫੋਲ ਕੇ ਵੇਖੋ। ਢਾਈਆਂ ਸਾਲਾਂ 'ਚ ਇੱਕ ਚਵਾਨੀ ਦੀ ਗ੍ਰਾਂਟ ਤਾਂ ਤੁਸੀਂ ਮੇਰੇ ਸ਼ਹਿਰ ਨੂੰ ਦੇ ਨਹੀਂ ਪਾਏ ਤੇ ਪਰਚੇ ਤੁਸੀਂ ਕੌਂਸਲਰਾਂ ਤੇ ਦਰਜ ਕਰਾ ਕੇ ਤੇ ਕੀ ਮੇਰੀਆਂ ਗਲੀਆਂ ਦਾ ਕੰਮ ਬੰਦ ਕਰ ਦਿਓ? ਤੁਸੀਂ ਗਲੀਆਂ ਦਾ ਕੰਮ ਬੰਦ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਆ। ਇਹ ਸਾਰੇ ਲੋਕ ਅੱਜ ਇਸ ਗੱਲ ਦੇ ਵਿਰੋਧ 'ਚ ਆਏ। ਔਰ ਦੂਜੀ ਗੱਲ ਮੈਂ ਦੱਸਣਾ ਚਾਹੁੰਦਾ ਕਿ ਇਸ ਬੰਦੇ ਨੂੰ ਨਗਰ ਕੌਂਸਲ 'ਚ ਜਿਹੜੀ ਮਿੱਟੀ ਗੁਰਪ੍ਰੀਤ ਸਿੰਘ ਛੈਣੀ ਪਾ ਰਿਹਾ ਸੀ, ਉਹ ਤਾਂ ਤੁਸੀਂ ਫੜ ਕੇ ਉਸ ਬੰਦੇ ਨੂੰ ਜਿਹੜਾ ਆ ਅੰਦਰ ਦੇ ਉੱਥੇ ਉਹਦੇ ਪਰਚਾ ਦਰਜ ਕਰ ਦਿੱਤਾ, ਸੰਦ ਫੜ ਕੇ ਸਾਰੇ ਅੰਦਰ ਦੇ ਤੇ ਉਹਦਾ ਡਰਾਈਵਰ ਫੜ ਕੇ ਜਿਹੜਾ ਇਹਨਾਂ ਦਾ ਬੇਟਾ ਸੀਗਾ ਜਿਹੜਾ ਤੁਸੀਂ ਉਹਨੂੰ ਫੜ ਕੇ ਬੀਬੀ ਮਨਜੀਤ ਕੌਰ ਦੇ ਬੇਟੇ ਨੂੰ ਜਿਹੜਾ ਤੁਸੀਂ ਜੇਲ੍ਹ 'ਚ ਘੱਟ ਦਿੱਤਾ, ਬਾਨਵੇਂ ਨੰਬਰ ਐਫ ਆਈ ਆਰ ਤੁਸੀਂ ਜਿਹੜੀ ਉਹਦੇ ਤੇ ਲਾਂਚ ਕਰ ਦਿੱਤੀ। ਐਮਐਲਏ ਸਾਹਿਬ ਤੇ ਪੁਲਿਸ ਪ੍ਰਸ਼ਾਸਨ ਸ਼੍ਰੀ ਹਰਗੋਬਿੰਦਪੁਰ ਤੇ ਮੈਂ ਅਪੀਲ ਕਰਦਾ, ਕਿਉਂਕਿ ਬਹੁਤ ਅੱਛੇ ਤੇ ਇਮਾਨਦਾਰ ਨੇ ਸਾਡੇ ਇੱਥੋਂ ਦੇ ਐਸਐਸਪੀ ਬਟਾਲੇ ਜਿਹੜੇ ਆਏ ਨੇ, ਬਹੁਤ ਵਧੀਆ ਨੇ, ਮੈਨੂੰ ਉਹਨਾਂ ਤੇ ਮਾਣ ਵੀ ਤੇ ਆਸ ਵੀ ਆ, ਕਿਉਂਕਿ ਉਹ ਨਵੇਂ ਆਏ ਨੇ। ਔਰ ਇੱਥੇ ਡਿਪਟੀ ਸਾਹਿਬ ਨੂੰ ਵੀ ਲੱਗਿਆ ਨੂੰ ਚੰਦ ਦਿਨ ਹੀ ਹੋਏ ਆ। ਦੋਨਾਂ ਅਫਸਰਾਂ ਤੋਂ ਮੈਂ ਮੰਗ ਕਰਦਾ, ਮੈਨੂੰ ਆਸ ਆ ਇਹਨਾਂ ਤੋਂ ਇਨਸਾਫ ਮਿਲਦੀ ਕਿ ਅੱਜ ਉਹ ਤਾਂ ਐਮਐਲਏ ਸਾਹਿਬ ਤੁਸੀਂ ਕੰਮ ਬੰਦ ਕਰਾਇਆ ਨਹੀਂ, ਜਿੱਥੇ ਅੱਜ ਧੀਰੋਵਾਲ ਪਿੰਡ ਦੇ ਵਿੱਚ, ਮੇਰਾ ਪਿੰਡ ਧੀਰੋਵਾਲ, ਉਹਦੇ ਢਾਇਆਂ ਦੇ ਵਿੱਚ ਮੀਡੀਆ ਲੈ ਕੇ ਜਾਣਾ, ਜੇ ਦੋ ਸੌ ਦੋ ਸੌ ਫੁੱਟ ਫੁੱਟ ਕੇ ਥੱਲੇ ਮਿੱਟੀ ਤੇ ਤੁਸੀਂ ਪਾਣੀ ਨਹੀਂ ਧਰਤੀ ਦੇ ਉੱਤੇ ਲਿਆਤਾ, ਤੇ ਤੁਹਾਨੂੰ ਮੈਂ ਜਾ ਕੇ ਉੱਥੇ ਵਿਖਾਉਂਦਾ, ਮੇਰੇ ਨਾਲ ਜਾ ਕੇ ਉੱਥੇ ਵੇਖੋ। ਪਿੰਡ ਮਾੜੀ ਪੰਨੂਆਂ ਦੇ ਵਿੱਚ, ਪਿੰਡ ਖੋਖਰਵਾਲ ਦੇ ਵਿੱਚੋਂ ਲਗਭਗ ਰੋਜ਼ ਪੰਜਾਹ ਟਰੱਕ ਜਿਹੜੇ ਆ ਮਾਈਨਿੰਗ ਦੇ ਭਰ ਕੇ ਜਿਹੜੇ ਨਿਕਲ ਰਹੇ ਆ ਤੇ ਥਾਂ ਦੇ ਤੇ ਜਾ ਰਹੇ ਆ, ਤੇ ਪੰਜ ਲੱਖ ਰੁਪਏ ਦੀ ਕਮਾਈ ਹੋ ਰਹੀ ਆ ਤੇ ਵੰਡੀ ਜਾ ਰਹੀ ਆ ਇੱਥੇ ਸਾਰਿਆਂ ਦੇ ਵਿੱਚ, ਇਹਨਾਂ ਦੇ ਵਿਧਾਇਕ ਸਾਹਿਬ ਦੇ ਤੇ ਇਹਨਾਂ ਦੇ ਚਹੇਤਿਆਂ ਦੇ ਵਿੱਚ ਵੰਡੀ ਜਾ। ਉਹ ਤਾਂ ਚਿੱਟੀ ਰੇਤਾ ਜਿਹੜੀ ਕੱਢ ਕੇ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਦਾ ਟਰੱਕ ਵੇਚਦਾ, ਉਹ ਤਾਂ ਤੁਸੀਂ ਬੰਦ ਨਹੀਂ ਕਰਾਇਆ। ਪ੍ਰੂਫ ਤੌਰ ਤੇ ਦੱਸਦੇ ਆ, ਐਮਐਲਏ ਸਾਹਿਬ ਦੀ ਇੱਕ ਨਾਲ ਰਹਿੰਦੇ ਬੰਦੇ, ਐਮਐਲਏ ਸਾਹਿਬ ਦੀ ਨੇ, ਐਮਐਲਏ ਸਾਹਿਬ ਦੇ ਨਾਲ ਰਹਿੰਦੇ ਇੱਕ ਚਹੇਤਿਆਂ ਦੀ ਫੈਕਟਰੀ ਆ ਉੱਥੇ ਘਮਾਣ, ਉਹਦੇ ਪਹਿਲਾਂ ਹੀ ਕੋਈ ਜਿਹੜਾ ਰੋਡ ਜਾਂਦਾ ਕੌੜਿਆਂ ਨੂੰ, ਉਹਦੇ ਰੋਡ ਦੇ ਨਾਲ ਲੱਗੀ ਆ, ਜਾ ਕੇ ਚੈੱਕ ਕਰ ਲਓ। ਤਿੰਨ ਟਰੱਕ ਰੇਤਾ ਦੇ ਲੱਥੇ ਪਏ ਜੇ ਉੱਥੇ ਉਸੇ ਮਾਈਨਿੰਗ ਚਿੱਟੀ ਦੇ, ਨਜਾਇਜ਼ ਮਾਈਨਿੰਗ ਦੇ ਉੱਥੇ ਜਾ ਕੇ ਭਰੀ, ਤੇ ਸਾਡੀ ਇੱਕ ਗਲੀ ਬਣਨ ਲੱਗੀ ਜੇ ਸ਼ਹਿਰ 'ਚ। ਕਿਉਂਕਿ ਤੁਸੀਂ ਹਲਕਾ ਵਿਧਾਇਕ ਅਮਰਪਾਲ ਜੀ ਨੂੰ ਮੈਂ ਕਹਿਣਾ ਚਾਹੁੰਦਾ, ਤੁਸੀਂ ਸਤਿਕਾਰਯੋਗ ਹੋ, ਮੇਰਾ ਤੁਹਾਡੇ ਨਾਲ ਪਰਸਨਲੀ ਕੋਈ ਨਹੀਂ, ਪਰ ਸਿਆਸੀ ਤੌਰ ਤੇ ਤੁਸੀਂ ਜਿਹੜਾ ਨੁਕਸਾਨ ਕਰ ਰਹੇ ਹੋ, ਦੇਖੋ ਅੱਜ ਮੇਰੀਆਂ ਗਲੀਆਂ ਬਣਨ ਨੂੰ ਤੁਸੀਂ ਰੋਕ ਰਹੇ ਹੋ, ਇਹ ਗਲਤ ਕਰ ਰਹੇ ਹੋ ਤੁਸੀਂ। ਇਹ ਕੰਮ ਮੇਰਾ ਨਹੀਂ, ਮੈਂ ਆਪਦੇ ਘਰ ਦੀਆਂ ਗਲੀਆਂ ਨਹੀਂ ਬਣਾਉਂਦਾ, ਜਿਨ੍ਹਾਂ ਲੋਕਾਂ ਨੇ ਤੁਹਾਨੂੰ ਚੁਣ ਕੇ ਭੇਜਿਆ ਉਹਨਾਂ ਲੋਕਾਂ ਦਾ। ਔਰ ਇੱਕ ਗੱਲ ਮੈਂ ਐਮਐਲਏ ਸਾਹਿਬ ਨੂੰ ਹੋਰ ਕਹਿਣੀ ਚਾਹੂੰਗਾ, ਐਮਐਲਏ ਸਾਹਿਬ ਇਹ ਉਹੀ ਹੋਈ ਗੁਰਪ੍ਰੀਤ ਸਿੰਘ ਸੈਣੀ ਆ ਜਿਹਦੀ ਜੇਸੀਬੀ ਖੜ ਕੇ ਤੁਸੀਂ ਕਿਸ਼ਨਕੋਟ ਚ ਸਰਦਾਰ ਸਰਦੂਲ ਸਿੰਘ ਦੀ ਕੰਧ ਚੜਾਈ ਸੀ। ਇਹ ਉਹੀ ਹੋਈ ਜੇਸੀਬੀ ਆ ਜਿਹੜੀ ਅੰਦਰ ਦਵਾਈ। ਇਹ ਐਮਐਲਏ ਸਾਹਿਬ ਉਹੀ ਹੋਈ ਜੇਸੀਬੀ ਆ ਜਿਹੜੀ ਤੁਹਾਡੇ ਕਹਿਣ ਦੇ ਉੱਤੇ ਤੁਹਾਡੇ ਘਰ ਦੇ ਲਾਗੇ ਬਣੀਆਂ ਮੜੀਆਂ ਦੇ ਵਿੱਚ ਫ੍ਰੀ ਮਿੱਟੀ ਪਾ ਕੇ ਆਉਂਦਾ ਰਿਹਾ। ਇਹ ਉਹੀ ਹੋਈ ਜੇਸੀਬੀ ਆ, ਇਹ ਉਹੀ ਹੋਈ ਜੇਸੀਬੀ ਆ ਐਮਐਲਏ ਸਾਹਿਬ ਜਿਹਦੇ ਕੋਲੋਂ ਤੁਸੀਂ ਧੱਕੇਸ਼ਾਹੀਆਂ ਕਰਾਉਂਦੇ ਹੁੰਦੇ ਸੀ ਤੇ ਮੰਗਾਉਂਦੇ ਹੁੰਦੇ ਸੀ, ਤੇ ਅੱਜ ਤੁਸੀਂ ਫੜ ਕੇ ਥਾਣੇ ਚ ਲਵਾਤੀਆਂ। ਉਹ ਪਿੰਡਾਂ ਦੀਆਂ ਕਿਉਂ ਨਹੀਂ ਲਾਈ- ਲਾਈਆਂ ਜਾਂਦੀਆਂ? ਮੈਂ ਤਿੰਨ ਦਿਨ ਦਾ ਅਲਟੀਮੇਟਮ ਦਿੰਦਾ ਥਾਣਾ ਸ਼੍ਰੀ ਹਰਗੋਬਿੰਦਪੁਰ ਦੀ ਪੁਲਿਸ ਨੂੰ, ਉਹਨਾਂ ਦੇ ਉੱਤੇ ਅੱਜ ਸ਼ਾਮ ਤੋਂ ਪਹਿਲਾਂ ਪਹਿਲਾਂ ਫੜ ਕੇ ਪਰਚੇ ਦਰਜ ਕਰਨ ਜਾ ਕੇ ਉਹਨਾਂ ਦਾ। ਨਹੀਂ ਪਤਾ ਤੇ ਮੈਨੂੰ ਨਾਲ ਲੈ ਕੇ ਜਾਣ, ਮੈਂ ਕੱਲੀ ਕੱਲੀ ਖੱਡ ਵਿਖਾਉਣਾ ਜਾ ਕੇ ਤੇ ਰਾਤ ਨੂੰ ਜਾਂਦੀਆਂ ਗੱਡੀਆਂ ਦੀਆਂ ਵੀਡੀਓ ਦਿੰਦਾ ਤੁਹਾਨੂੰ, ਨੰਬਰਾਂ ਸਮੇਤ ਵੀਡੀਓ ਦਿੰਦਾ ਤੇ ਕਿਹੜੇ ਕਿਹੜੇ ਬੰਦੇ ਉੱਥੇ ਕੰਮ ਕਰ ਰਹੇ ਆ ਤੇ ਕਿਹੜੇ ਤੁਹਾਡੇ ਚਹੇਤੇ ਜਿਹੜੇ ਕੰਮ ਕਰਾ ਰਹੇ ਆ। ਪੁਲਿਸ ਪ੍ਰਸ਼ਾਸਨ ਨੂੰ ਮੈਂ ਅਪੀਲ ਕਰਦਾ ਕਿ ਤਿੰਨ ਦਿਨ ਦੇ ਵਿੱਚ ਵਿੱਚ ਪਹਿਲਾਂ ਉਹ ਮਾਈਨਿੰਗ ਬੰਦ ਕਰਕੇ ਪਰਚਾ ਦਰਜ ਹੋਣਾ ਚਾਹੀਦਾ ਅੱਜ ਸ਼ਾਮ ਤੋਂ ਪਹਿਲਾਂ, ਨਹੀਂ ਤੇ ਮੈਂ, ਮੇਰੇ ਨਾਲ ਹਲਕਾ ਇੰਚਾਰਜ ਖਲੋਤੇ ਨੇ ਮਨਦੀਪ ਰੰਗੜ ਨੰਗਲ, ਸਮੁੱਚੀ ਟੀਮ ਕਾਂਗਰਸ ਦੀ ਤੇ ਸ਼੍ਰੀ ਹਰਗੋਬਿੰਦਪੁਰ ਦੇ ਲੋਕ ਜਿਹੜੇ ਗੋਪੀ ਨੂੰ ਪਿਆਰ ਕਰਦੇ ਆ, ਜਿਹੜੇ ਗੋਪੀ ਤੋਂ ਜਾਨ ਮਾਰਦੇ ਆ। ਇੱਕ ਨੇਕ ਸ਼ਰੀਫ, ਕਿਸੇ ਨਾਲ ਲੜਨ ਵਾਲਾ ਬੰਦਾ ਨਹੀਂ, ਇੱਕ ਇੱਕ ਇਮਾਨਦਾਰ, ਇੱਕ ਸੱਚੇ ਦਿਲ ਵਾਲਾ ਮੇਰਾ ਕਾਉਂਸਲਰ ਸੀ ਜਿੱਤੇ ਤੁਸੀਂ ਪਰਚਾ ਦਰਜ ਕਰ ਦਿੱਤਾ, ਨਾਹਕ ਤੇ ਧੱਕੇ ਨਾਲ ਕਰ ਦਿੱਤਾ। ਤੇ ਜਿਹੜੀਆਂ ਉੱਥੇ ਚਿੱਟੀਆਂ ਰੇਤਾਂ ਚੱਲਦੀਆਂ, ਪਰ ਪਰਚਾ ਦਰਜ ਕਰ ਦਿੱਤਾ, ਕੋਈ ਗੱਲ ਨਹੀਂ, ਤੁਸੀਂ ਕਰਾਤਾ ਜੀ, ਅਸੀਂ ਜ਼ਮਾਨਤਾਂ ਕਰਾ ਲਾਂਗੇ, ਸਰਕਾਰਾਂ ਧੱਕਾ ਕਰਦੀਆਂ ਹੁੰਦੀਆਂ, ਮੈਨੂੰ ਪਤਾ ਤੁਸੀਂ ਕੀਤਾ, ਕੋਈ ਗੱਲ ਨਹੀਂ, ਅਸੀਂ ਚੱਲ ਲਾਂਗੇ। ਐਮਐਲਏ ਸਾਹਿਬ, ਮੈਂ ਤੁਹਾਨੂੰ ਮੀਡੀਆ ਵਾਲਿਆਂ ਨੂੰ ਇੱਕ ਵੀਡੀਓ ਕਲਿੱਪ ਜਿਹੜੀ ਅੱਜ ਦੇ ਕੇ ਤੋਰਾਂਗਾ ਇੱਥੇ, ਔਰ ਮੈਂ ਮੈਨੂੰ ਹੋ ਸਕਦਾ ਕਿ ਮੈਂ ਇਸ ਗੱਲ 'ਚ ਕਲੀਅਰ ਨਹੀਂ ਕਿ ਇਹ ਗੱਲ ਐਮਐਲਏ ਸਾਹਿਬ ਨੂੰ ਪਤਾ ਆ ਕਿ ਜਾਂ ਨਹੀਂ ਪਤਾ, ਕਿਉਂਕਿ ਮੈਂ ਗਲਤ ਗੱਲ ਨਹੀਂ ਕਰਦਾ ਹੁੰਦਾ, ਕਿਉਂਕਿ ਇਹ ਗੱਲਾਂ ਕੱਲ ਨੂੰ ਕਲੀਅਰ ਹੋਣੀਆਂ ਨੇ। ਮੈਂ ਐਸਐਸਪੀ ਬਟਾਲਿਆਂ ਨੂੰ ਮੰਗ ਕਰਦਾ ਆਪਦੇ ਮਾਧਿਅਮ ਰਾਹੀਂ, ਮੀਡੀਆ ਰਾਹੀਂ, ਕਿ ਉਸ ਕਾਉਂਸਲਰ ਤੇ ਪਰਚਾ ਦੇਣ ਤੋਂ ਬਾਅਦ ਉਹਦੇ ਘਰ ਦੇ ਵਿੱਚ ਦੋ ਉਹਦੀਆਂ ਬੇਟੀਆਂ, ਜਿਹਦੀ ਇੱਕ ਦੀ ਉਮਰ ਗਿਆਰਾਂ ਸਾਲ, ਦੂਜੀ ਦੀ ਛੇ ਸਾਲ ਤੇ ਦੋ ਢਾਈ ਸਾਲ ਦਾ ਉਹਦਾ ਬੱਚਾ, ਤੇ ਉਹਦੀ ਪਤਨੀ ਤੇ ਉਹਦੀ ਮਾਂ ਕੱਲੀ ਜਿਹੜੀ ਉੱਥੇ ਘਰ ਦੇ ਵਿੱਚ ਸੀਗੀ, ਤੁਸੀਂ ਕੱਲੀ ਉਸ ਘਰ ਦੇ ਵਿੱਚ ਸੀਗੀ ਜਿਹਦਾ ਤੁਸੀਂ ਐਮਐਲਏ ਉੱਥੇ ਐਸਐਸਪੀ ਸਾਹਿਬ ਜਿਹੜਾ ਉੱਥੇ ਜਾ ਕੇ ਰਾਤ ਤੁਹਾਡੀ ਪਾਇਲਟ ਜਿਪਸੀ ਗਾੜੀ ਲਾ ਕੇ ਤੇ ਪਿੱਛੇ ਹਰਿਆਣਾ ਨੰਬਰ ਸਕਾਰਪੀਓ ਲਾ ਕੇ ਤੇ ਉਹਦੇ ਘਰ ਦੇ ਬਾਹਰ ਪੰਜ ਮਿੰਟ ਖਿਲਾਰ ਕੇ ਹੂਟਰਬਾਜੀ ਕਰਦੇ ਰਹੇ ਨੇ, ਗੁੰਡਾਗਰਦੀ ਕਰਦੇ ਰਹੇ ਨੇ। ਮੈਨੂੰ ਪਤਾ, ਮੈਂ ਰਾਤ ਉਹਦੀ ਪਤਨੀ ਤੇ ਉਹਦੀ ਮਾਂ ਤੇ ਆਪਣੀ ਮਾਵਾਂ ਵਰਗੀ ਭਾਬੀ ਤੇ ਉਹਨਾਂ ਦੀ ਮਾਂ ਨੂੰ ਕਿੱਦਾਂ ਸਾਂਭਿਆ ਰਾਤ ਵਿਚਾਰੀਆਂ ਨੂੰ ਰਲ ਕੇ, ਮੈਂ ਤੇ ਉਹਦੇ ਬ੍ਰਦਰ ਇੱਥੇ ਖਲੋਤੇ ਨੇ, ਕਿੱਦਾਂ ਹੌਸਲਾ ਦੇ ਦੇ ਕੇ ਅਸੀਂ ਉਹਨਾਂ ਨੂੰ ਸਾਂਭਿਆ। ਰਾਤ ਉਹਦੀ ਮਾਂ ਡਿਪਰੈਸ਼ਨ 'ਚ ਚਲ ਗਈ ਆ, ਉਹਦੀ ਮਾਂ ਨੂੰ ਹਾਰਟ ਅਟੈਕ ਆਉਣ ਤੱਕ ਗਿਆ ਜਦ ਉਹ ਡਰ ਗਈ ਸੀ ਕਿ ਇੱਕ ਪਰਚਾ ਦਰਜ ਹੋਇਆ ਤੇ ਪੰਜ ਵਾਰ ਪੁਲਿਸ ਉਹਦੇ ਘਰ ਉਹਨੂੰ ਫੜਨ ਵਾਸਤੇ ਗਈ ਕਿ ਉਹ ਘਰ ਬੈਠਾ। ਉਸ ਤੋਂ ਬਾਅਦ ਜਦ ਆਂਢ ਗੁਆਂਢ 'ਚ ਪਤਾ ਸੀ, ਕਦੀ ਉਸ ਮੋੜ ਦੇ ਵਿੱਚ ਗੱਡੀ ਨਹੀਂ ਗਈ, ਕਦੀ ਉਧਰੋਂ ਦੀ ਐਮਐਲਏ ਸਾਹਿਬ ਦੀ ਗੱਡੀ ਨਹੀਂ ਗਈ, ਇੱਥੇ ਸੰਤੋਖਪੁਰ ਦੇ ਲੋਕ ਖਲੋਤੇ ਆ, ਕਦੀ ਉੱਥੋਂ ਦੀ ਗੱਡੀ ਨਹੀਂ ਲੰਘੀ। ਪਰ ਉਸ ਰਾਤ ਉਹਦੇ ਘਰ ਦੇ ਬਾਹਰ ਪੰਜ ਮਿੰਟ ਖਿਲਾਰ ਕੇ ਹੂਟਰਬਾਜ਼ੀ ਕਰਕੇ ਮੁੜ ਕੇ ਅਗਲੇ ਬੰਨੇ ਇਹਨਾਂ ਦੇ ਨਾਲ ਕੋਈ ਬੰਦਾ ਰਹਿੰਦਾ, ਉਹਦੇ ਘਰ ਚਲੇ ਗਏ। ਪੰਜ ਮਿੰਟ ਹੂਟਰ ਮਾਰ ਕੇ ਉਹਨਾਂ ਨੂੰ ਉੱਥੇ ਜਿਹੜਾ ਗੁੰਡਾਗਰਦੀ ਕਰਕੇ ਉਹਨਾਂ ਦੀ ਡਰਾ ਦਿੱਤਾ ਗਿਆ ਉਹਨਾਂ ਨੂੰ। ਮੈਂ ਉਹਦੀ ਵੀਡੀਓ ਕਲਿੱਪ ਕੈਮਰੇ ਦੀ ਤੁਹਾਨੂੰ ਮੀਡੀਆ ਵਾਲਿਆਂ ਨੂੰ ਮੈਂ ਬੇਨਤੀ ਕਰੂੰਗਾ ਕਿ ਇਹ ਵੀਡੀਓ ਕਲਿੱਪ ਜ਼ਰੂਰ ਚਲਾਇਓ ਤੇ ਜਵਾਬ ਮੰਗਿਓ। ਤੇ ਮੈਂ ਬੇਨਤੀ ਕਰਦਾ ਐਸਐਸਪੀ ਸਾਹਿਬ ਨੂੰ ਕਿ ਉਹ ਗੱਡੀ ਕਿਹੜੀ ਆ, ਉਹਦੀ ਸ਼ਨਾਖਤ ਕਰਤੇ ਉਸ ਗੱਡੀ ਦੇ ਵਿੱਚ ਹੂਟਰ ਲੱਗਾ, ਕੀ ਉਸ ਗੱਡੀ ਕੋਲ ਪਰਮਿਸ਼ਨ ਆ ਹੂਟਰ ਦੀ, ਕੀ ਉਹ ਪਾਇਲਟ ਲਾ ਸਕਦਾ ਆ, ਕੀ ਉਹ ਗੱਡੀ ਕੋਲ ਹੂਟਰ ਦੀ ਪਰਮਿਸ਼ਨ ਆ, ਨਹੀਂ ਤੇ ਉੱਤੇ ਐਫ ਆਈ ਆਰ ਦਰਜ ਕੀਤੀ ਜਾਵੇ। ਕਿਸੇ ਦੇ ਘਰ ਦੇ ਬਾਹਰ ਜਾ ਕੇ ਉਹਨਾਂ ਦੀਆਂ ਮਾਵਾਂ ਤੇ ਧੀਆਂ ਭੈਣਾਂ ਨੂੰ ਰਾਤ ਧਮਕਾਉਣ ਵਾਲੀ ਵੀਡੀਓ ਦਰਜ ਕੀਤੀ ਜਾਵੇ। ਇੱਕ ਮੈਂ ਹੋਰ ਧਿਆਨ 'ਚ ਗੱਲ ਕਰਨੀ ਚਾਹੁੰਦਾ, ਸ਼੍ਰੀ ਹਰਗੋਬਿੰਦਪੁਰ ਪੁਲਿਸ ਦੀਆਂ ਨਲਾਇਕੀ ਤੁਹਾਨੂੰ ਗਿਣਾਉਣਾ ਚਾਹੁੰਦਾ ਕਿ ਕਿੱਥੇ ਤੱਕ ਇਹਨਾਂ ਨੇ ਗੁੰਡਾਗਰਦੀ ਕੀਤੀ ਆ ਤੇ ਕੀ ਰਾਜ ਆ। ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਇੱਕ ਪੁਰਾਣਾ ਸ਼ਰਾਬ ਦਾ ਠੇਕਾ ਚੱਲਦਾ ਹੁੰਦਾ ਸੀਗਾ, ਉਸ ਜਗ੍ਹਾ ਦੇ ਉੱਤੇ ਅੱਜ ਕੁਝ ਬੰਦਿਆਂ ਨੇ ਮੈਡੀਕਲ ਬਣਾ ਲਿਆ। ਉਸ ਮੈਡੀਕਲ ਦੇ ਵਿੱਚ ਐਮਐਲਏ ਸਾਹਿਬ ਦੇ ਬਲਾਕ ਪ੍ਰਧਾਨ ਦਾ ਮੈਡੀਕਲ ਆ ਤੇ ਉਹਦੇ ਪਿਛਲੇ ਬੰਨੇ ਇੱਕ ਗਰੀਬ ਬੰਦਾ ਜਿਹੜਾ ਘੱਟੋ ਘੱਟ ਬਹੁਤਾ ਨਹੀਂ ਤੇ ਮੈਨੂੰ ਲੱਗਦਾ ਵੀਹ ਸਾਲ ਤੋਂ ਉੱਥੇ ਰਹਿੰਦਾ ਸੀਗਾ। ਵੀਹ ਸਾਲ ਤੋਂ ਇਹ ਬੰਦਾ ਰੋ ਰੋ ਪਿੱਟ ਪਿੱਟ ਕੇ ਮਰ ਗਿਆ। ਵੀਹ ਸਾਲ ਤੋਂ ਇਹ ਬੰਦਾ ਉੱਥੇ ਰਹਿੰਦਾ ਸੀ। ਇਸ ਬੰਦੇ ਦੀ ਅਠਾਰਾਂ ਸਾਲ ਦੀ ਕੁੜੀ, ਕਿੰਨੇ ਸਾਲ ਦੀ ਕੁੜੀ ਵੱਡੀ
ਵੱਡੀ ਆ ਚੌਦਾਂ ਸਾਲ, ਨਿੱਕੀ ਉਹ ਤੋਂ ਥੋੜੀ ਗਿਆਰਾਂ ਸਾਲ, ਉਹ ਤੋਂ ਨੌ ਨੌ ਸਾਲ।
ਤੇ ਨਿੱਕੀ ਉਹ ਤੋਂ ਤੀਜੀ ਨੌ ਸਾਲ। ਇਹਦੀ ਪਤਨੀ ਤੇ ਇਹਦੀ ਤਿੰਨਾਂ ਕੁੜੀਆਂ ਦੀਆਂ ਬਾਹਾਂ ਬੰਨ੍ਹ ਕੇ ਟਰਾਲੀ ਦੇ ਵਿੱਚ ਸੁੱਟ ਗਏ ਤੇ ਰਾਤ ਇੱਕ ਬੰਦੀ ਦੇ ਬੰਦੀ ਬਣਾ ਕੇ ਕਿਡਨੈਪ ਕਰਕੇ ਲੈ ਕੇ ਬੰਦੀ ਬਣਾ ਕੇ ਰੱਖਿਆ ਤੇ ਪਿਸਤੌਲ ਤਾਣ ਛੱਡੀ ਇਸ ਬੰਦੇ ਦੇ ਤੇ ਰਾਤ ਇਹਦਾ ਘਰ ਢਾਹ ਦਿੱਤਾ ਗਿਆ, ਚਕਨਾ ਚੂਰ ਕਰ ਦਿੱਤਾ ਗਿਆ। ਇਸ ਗਰੀਬ ਦਾ ਘਰ ਤੋੜ ਕੇ ਘਰ ਤੁਸੀਂ ਉਹਦਾ ਅੱਜ ਉੱਥੇ ਜਲੂਸ ਕੱਢ ਕੇ ਇਸ ਬੰਦੇ ਦਾ ਰੱਖ ਦਿੱਤਾ। ਕਿਸ ਲਈ? ਕਿ ਕਿ ਤੁਹਾਡੇ ਚਹੇਤੇ ਇਹਦੀ ਜਗ੍ਹਾ ਦੇ ਉੱਤੇ ਕਬਜ਼ਾ ਕਰ ਲੈਣ।
ਮੈਂ ਰਾਹ ਸੜਕ ਤੇ ਰਿਹਾ ਜੀ,
ਉਹ ਜਗ੍ਹਾ ਨਗਰ ਕੌਂਸਲ ਦਾ।
ਮੈਂ ਰਾਹ ਸੜਕ ਤੇ ਸੁੱਤਾ ਜੀ। ਮੇਰੀਆਂ ਕੁੜੀਆਂ ਚਕਾਈਆਂ ਵਾ ਨਾਲ, ਛੋਟੀਆਂ ਛੋਟੀਆਂ ਬੱਚੀਆਂ
ਇਸ ਬੰਦੇ ਦੀ ਇਸ ਬੰਦੇ ਇਸ ਬੰਦੇ ਦੀ ਪਤਨੀ ਰਾਤ ਮੈਨੂੰ ਪਤਾ ਮੈਂ ਕਿੱਦਾਂ ਉਸ ਧੀ ਨੂੰ, ਉਸ ਭੈਣ ਨੂੰ ਆਪਣੀ ਨੂੰ ਬਚਾਇਆ। ਉਹ ਜ਼ਹਿਰ ਦੀ ਡੱਬੀ ਲੈ ਕੇ ਆਪਣੇ ਹੱਥ 'ਚ ਤੁਰੀ ਫਿਰਦੀ ਸੀ ਕਿ ਮੈਂ ਥਾਣੇ ਦੇ ਬਾਹਰ ਜਾ ਕੇ ਆਪ ਵੀ ਮਰਨ ਲੱਗੀ ਤੇ ਆਪਣੀਆਂ ਕੁੜੀਆਂ ਨੂੰ ਵੀ ਮਾਰਨ ਲੱਗੀ। ਇਹ ਹਾਲਾਤ ਨੇ ਸ਼੍ਰੀ ਹਰਗੋਬਿੰਦਪੁਰ ਦੀ ਪੁਲਿਸ ਦੇ, ਇਹ ਹਾਲਾਤ ਨੇ ਸਿਆਸੀ ਸ਼ਹਿ ਦੇ, ਇਹ ਹਾਲਾਤ ਨੇ ਆਮ ਆਦਮੀ ਸਰਕਾਰ ਦੇ। ਮੈਂ ਬੇਨਤੀ ਕਰੂੰਗਾ ਭਗਵੰਤ ਮਾਨ ਜੀ ਨੂੰ ਕਿ ਤੁਸੀਂ ਬਹੁਤ ਇਮਾਨਦਾਰੀ ਤੇ ਇਨਸਾਫ ਤੇ ਲੋਕਾਂ ਦੇ ਹੱਕ ਤੇ ਸੱਚ ਦੀ ਗੱਲ ਕਰਦੇ ਹੋ। ਕੀ ਇਹ ਬੰਦਾ ਨਿਹੱਕ ਆ? ਕੀ ਇਸ ਹੱਕ ਕਿਸ ਬੰਦੇ ਨੇ ਦਿੱਤਾ ਭਗਵੰਤ ਮਾਨ ਸਾਹਿਬ? ਕਿਸ ਬੰਦੇ ਨੇ ਹੱਕ ਦਿੱਤਾ ਕਿ ਇਹਦੀ ਚੌਦਾਂ ਸਾਲ ਦੀ ਕੁੜੀ ਤੇ ਗਿਆਰਾਂ ਸਾਲ ਦੀ ਕੁੜੀ ਹੱਥ ਕੰਬੀ ਜਾ ਰਹੇ ਉਸ ਬੰਦੇ ਦੇ ਕੋਲੋਂ, ਹੁਣ ਵੀ ਖਲੋਤਾ ਨਹੀਂ ਜਾ ਰਿਹਾ ਉਸ ਬੰਦੇ ਕੋਲੋਂ, ਤੇ ਤੁਸੀਂ ਉਹਦੀਆਂ ਕੁੜੀਆਂ ਨੂੰ ਬੰਦੀ ਬਣਾ ਕੇ ਲੈ ਗਏ, ਪਿੱਟ ਪਿੱਟ ਕੇ ਮਰ ਗਈ ਇਹਦੀ ਪਤਨੀ ਤੇ ਜਲੂਸ ਕੱਢਤਾ,
ਗਾਹ ਲੈ ਕੇ ਉੱਥੇ ਲੈ ਗਏ, ਨਾਲ ਬੇਟੀ ਮੇਰੀ।
ਸਾਰਿਆਂ ਦਾ ਜਲੂਸ ਕੱਢ ਕੇ ਜਿਹੜਾ ਰੱਖ ਦਿੱਤਾ। ਤੇ ਉਸ ਬੰਦੇ ਦਾ ਅੱਜ ਪੁਲਿਸ ਸ਼੍ਰੀ ਪੁਲਿਸ ਕਰਿਆ ਉਹ ਥਾਣੇ ਦੇ ਕੇ ਆ, ਬੰਦੀ ਬਣਾਇਆ।
ਸਵੇਰੇ ਫੇਰ ਆ ਗਿਆ, ਹੱਥ ਪੈ ਗਏ। ਕੱਲ ਰਿਪੋਰਟ ਦਿੱਤੀ, ਪੁਲਿਸ ਨੇ ਸੁਣੀ।
ਅੱਜ ਸਵੇਰੇ ਫਿਰ ਇਹਨੂੰ
ਮੈਂ ਫੇਰ ਸ਼ਾਮੀ ਦੂਜਾ ਪਰਚਾ ਦਰਜ ਕਰਾਇਆ ਸਰ।
ਤੇ ਫਿਰ ਇਸ ਬੰਦੇ ਨੂੰ ਅੱਜ ਕੁੱਟਿਆ ਗਿਆ ਇਹਦੀ ਦੁਕਾਨ ਤੇ ਆ ਕੇ, ਫਿਰ ਇਸ ਬੰਦੇ ਨਾਲ ਧੱਕਾ ਕੀਤਾ ਗਿਆ। ਤੇ ਜਦ ਇਹ ਜਾਂਦਾ ਆ ਤੇ ਥਾਣੇ ਦਾ ਇੱਕ ਮੁਲਾਜ਼ਮ ਇਹਨੂੰ ਪੁੱਛਦਾ ਆ ਲੈਣਾ ਕੀ ਆ ਤੂੰ? ਜੋ ਲੈਣਾ ਥੋੜਾ ਬਹੁਤਾ ਲੈ ਕੇ ਪਾਸੇ ਹੋ। ਮੈਂ ਉਸ ਮੁਲਾਜ਼ਮ ਨੂੰ, ਉਸ ਅਫਸਰ ਨੂੰ ਇਹ ਪੁੱਛਣਾ ਚਾਹੁੰਦਾ ਕਿ ਤੁਹਾਡੀ ਤੁਹਾਨੂੰ ਇਸ ਵਰਦੀ ਦੇ ਵਿੱਚ ਤੁਹਾਨੂੰ ਕੀ ਪੰਜਾਬ ਪੁਲਿਸ ਨੇ ਇਹ ਅਧਿਕਾਰ ਦੇ ਦਿੱਤਾ ਵੀ ਤੁਸੀਂ ਕਿਸੇ ਦੀਆਂ ਧੀਆਂ ਭੈਣਾਂ ਨੂੰ ਬੰਦੀ ਬਣਾ ਕੇ, ਕਿਡਨੈਪ ਕਰਕੇ ਚੁੱਕ
ਔਰ ਨਜਾਇਜ਼ ਕੀ ਹੁੰਦਾ ਹੈ, ਪਹਿਲਾਂ ਤੇ ਇਹ ਪਤਾ ਕਰਨਾ ਪੈਣਾ। ਨਜਾਇਜ਼ ਪਰਚਾ ਕੀ? ਕਿ ਜੋ ਗਲਤੀ ਨਾ ਕੀਤੀ ਹੋਵੇ ਤੇ ਉਹਦੇ ਤੇ ਐਫ ਆਈ ਆਰ ਦਰਜ ਹੋ ਜਾਏ। ਇਹਦੇ ਵਿੱਚ ਸਾਫ਼ ਤੇ ਸਾਫ਼ ਮਾਈਨਿੰਗ ਐਕਟ 'ਚ ਲਿਖਿਆ, ਐਸ ਡੀ ਓ ਕੋਲੋਂ ਪਰਮਿਸ਼ਨ ਲਓ ਤੇ ਕੰਮ ਕਰੋ। ਇਹਨਾਂ ਨੇ ਐਸ ਡੀ ਓ ਕੋਲ ਪਰਮਿਸ਼ਨ ਨਹੀਂ ਲਈ, ਬਿਨਾਂ ਪਰਮਿਸ਼ਨ ਦੇ ਇਲੀਗਲੀ ਜਿਹੜਾ ਇਹ ਕੰਮ ਕਰ ਰਹੇ ਸੀਗੇ, ਤੋ ਪੁਲਿਸ ਨੇ ਔਰ ਮਾਈਨਿੰਗ ਡਿਪਾਰਟਮੈਂਟ ਨੇ ਆਪਣੀ ਕਾਰਵਾਈ ਕੀਤੀ ਹੈ।
ਸਰ, ਇੱਕ ਉਹਨਾਂ ਦਾ ਇਹ ਵੀ ਕਹਿਣਾ ਕਿ ਜੇ ਅਹ, ਇਸ ਤਰੀਕੇ ਦਾ ਪਰਚਾ ਦਰਜ ਹੋਇਆ ਤਾਂ ਹਾਲੇ ਵੀ ਉੱਥੇ ਮਾਈਨਿੰਗ ਚੱਲ ਰਹੀ ਹੈ ਕਈ ਪਿੰਡਾਂ ਦੇ ਵਿੱਚ, ਫਿਰ ਉਹਨਾਂ ਉੱਤੇ ਵੀ ਪਰਚੇ ਕਿਉਂ ਨਹੀਂ ਦਰਜ ਹੁੰਦੇ? ਉਹਨਾਂ ਉੱਤੇ ਕਿਉਂ ਨਹੀਂ ਕਾਨੂੰਨੀ ਕਾਰਵਾਈ ਹੁੰਦੀ? ਉੱਥੋਂ ਪੈਸਾ ਜਿਹੜਾ ਵਾ ਉਹ ਸਾਰੇ ਅਫਸਰਾਂ 'ਚ ਵੰਡਿਆ ਜਾਂਦਾ।
ਇਹ ਸਰਾਸਰ ਝੂਠ ਆ। ਹਲਕਾ ਸ਼੍ਰੀ ਹਰਗੋਬਿੰਦਪੁਰ 'ਚ ਜਦੋਂ ਵੀ ਮਾਈਨਿੰਗ ਹੁੰਦੀ ਆ, ਉਹਦੀ ਅਸੀਂ ਆਪ ਜਾ ਕੇ ਖੁਦ ਉਹਦੇ ਤੇ ਐਫ ਆਈ ਆਰ ਕਰਾਉਂਦੇ ਆ। ਤੁਸੀਂ ਦੇਖਿਆ ਹੋਵੇਗਾ, ਜਦੋਂ ਮੈਂ ਨਿਊਲੀ ਐਮ ਐਲ ਏ the seat ਤੇ ਬੈਠਾ ਸੀ ਤਾਂ ਉਦੋਂ ਵੀ ਇੱਕ ਅ, ਜੋ ਕ੍ਰੈਸ਼ਰ ਜੇ ਸੀ ਬੀ ਸੀ, ਉਹਨੂੰ ਅਸੀਂ ਪਕੜਾਇਆ ਸੀ ਤੇ ਉੱਤੇ ਐਫ ਆਈ ਆਰ ਦਰਜ ਹੋਈ। ਤੇ ਉਸ ਤੋਂ ਬਾਅਦ ਵੀ ਇੱਕ ਕੇਸ ਸੀਗਾ ਅ, ਅ, ਮਾੜੀ ਪੰਨੂਆਂ ਤੋਂ ਹੀ I think ਸੀਗਾ, ਉਹਨਾਂ ਦੇ ਉੱਤੇ ਵੀ ਪਰਚਾ ਦਰਜ ਹੋਇਆ ਸੀਗਾ। ਕਾਫੀ ਇਹੋ ਜਿਹੇ ਜਿਹੜੇ ਇਲੀਗਲ ਮਾਈਨਿੰਗ ਵਾਲੇ ਨੇ, ਇਹਨਾਂ ਤੇ ਐਫ ਆਈ ਆਰ ਦਰਜ ਹੋਈਆਂ ਨੇ। ਤੋ ਜੋ ਇਲੀਗਲ ਕੰਮ ਕਰੇਗਾ, ਉਹ 'ਤੇ ਐਫ ਆਈ ਆਰ ਦਰਜ ਹੋਏਗੀ ਹੋਏਗੀ।
ਇੱਕ
ਐਮਐਲਏ ਸਾਹਿਬ, ਕਾਉਂਸਲਰ ਦੇ ਉੱਤੇ ਜਿਸ ਦੇ ਉੱਤੇ ਪਰਚਾ ਆਇਆ ਗੋਪੀ, ਤਾਂ ਉਸ ਤੋਂ ਬਾਅਦ ਕਹਿੰਦੇ ਕਿ ਉਹਨਾਂ ਦੇ ਘਰ ਦੇ ਬਾਹਰ ਐਮਐਲਏ ਸਾਹਿਬ ਦੀ ਗੱਡੀ, ਕਹਿੰਦੇ ਅਸੀਂ ਤਸਦੀਕ ਨਹੀਂ ਕਰਦੇ, ਪਰ ਜਿਸ ਤਰੀਕੇ ਨਾਲ ਜਿਪਸੀ ਸੀ, ਜਿਸ ਤਰੀਕੇ ਨਾਲ ਹਰਿਆਣਾ ਨੰਬਰ ਦੀ ਸਕਾਰਪੀਓ ਸੀ, ਉਹਨਾਂ ਦੇ ਬਾਹਰ ਖੜੀ ਹੋ ਕੇ ਹੂਟਰ ਮਾਰ ਕੇ ਤੇ ਗਈ।
ਅ, ਦੇਖੋ, ਅਸੀਂ ਹੁਸ਼ਿਆਰਪੁਰ ਤੋਂ ਆਏ ਸੀਗੇ ਉਸ ਦਿਨ ਔਰ ਅਸੀਂ ਆਪਣੇ ਦੋਸਤ ਨੂੰ, ਗੁਰਪ੍ਰੀਤ ਸਿੰਘ ਜੀ ਨੂੰ ਡਰੋਪ ਕਰਨਾ ਸੀ ਉੱਥੇ ਉਹਨਾਂ ਦੇ ਘਰ। ਤੋਂ ਇੱਕ ਬੱਚਾ ਸੀਗਾ, ਪਤਾ ਨਹੀਂ ਮੈਨੂੰ ਅ, ਕਿਹਨਾਂ ਦਾ ਸੀ, ਤੋਂ ਉਸ ਟਾਈਮ ਅਸੀਂ ਹਾਰਨ ਮਾਰਿਆ ਸੀ। ਇਸ ਤੋਂ ਇਲਾਵਾ ਹੋਰ ਕੋਈ ਗੱਲ ਨਹੀਂ। ਹੂਟਰ ਤੇ ਅਸੀਂ ਮਾਰਦੇ ਨਹੀਂ, ਹੂਟਰ ਤੇ ਅਸੀਂ ਯੂਜ਼ ਹੀ ਬਹੁਤ ਘੱਟ ਕਰਦੇ ਹਾਂ।
ਇੱਕ ਹੋਰ ਕੇਸ ਉਹਨਾਂ ਨੇ ਦੱਸਿਆ, ਉੱਥੇ ਵਿਅਕਤੀ ਖੜਾ ਸੀ, ਕਹਿੰਦੇ ਵੀ ਉਹਦਾ ਜਿਹੜਾ ਘਰ ਵਾ ਉਹ ਅਹ, ਜਿਹੜਾ ਧੱਕੇ ਨਾਲ ਢਾਹ ਦਿੱਤਾ ਗਿਆ, ਉਹਨੂੰ ਬੇਘਰ ਕਰ ਦਿੱਤਾ ਗਿਆ। ਉਹਦੀ ਘਰ ਵਾਲੀ ਜਗ੍ਹਾ ਜਾਂ ਫਿਰ ਜਿੱਥੇ ਉਹ ਕਾਰੋਬਾਰ ਕਰਦਾ ਸੀ, ਉਸ ਜਗ੍ਹਾ ਤੇ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ ਧੱਕੇ ਨਾਲ।
ਇਹਦੇ ਬਾਰੇ ਮੈਨੂੰ ਨੌਲੇਜ ਨਹੀਂ ਹੈਗੀ, ਤੇ ਜੇ ਨਜਾਇਜ਼ ਕਿਸੇ ਨੇ ਘਰ ਢਾਇਆ ਤਾਂ ਉਹ ਤਾਂ ਫਿਰ ਮਿਊਨਸੀਪਲ ਕਮੇਟੀ ਨੂੰ ਪਤਾ ਹੋਏਗਾ ਵੀ ਕਿੱਦਾਂ ਢਾਇਆ, ਕਿਉਂ ਢਾਇਆ। ਇਹ ਤੇ ਕਮੇਟੀ ਦਾ ਕੰਮ ਹੈ, ਇਹ ਤਾਂ ਪ੍ਰਧਾਨ ਸਾਹਿਬ ਹੀ ਦੱਸ ਸਕਦੇ ਨੇ ਵੀ ਕਿੱਦਾਂ ਉਹਨਾਂ ਦਾ ਘਰ ਢੱਠਿਆ।
ਐਮਐਲਏ ਸਾਹਿਬ, ਤੁਸੀਂ ਵੀ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਦੇਖੀ ਹੈ, ਕਿਸ ਤਰੀਕੇ ਨਾਲ ਉੱਥੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕਿਸ ਤਰੀਕੇ ਨਾਲ ਮਹਿਲਾਵਾਂ ਇਹ ਬੋਲ ਰਹੀਆਂ, ਤੁਹਾਨੂੰ ਅਪਸ਼ਬਦ ਵੀ ਬੋਲਿਆ, ਗਾਲੀ ਗਲੋਚ ਕੀਤੀ। ਕੀ ਤੁਸੀਂ ਇਸ ਮਾਮਲੇ ਨੂੰ ਗੰਭੀਰਤਾ ਨਾਲ ਲਓ?
ਦੇਖੋ, ਮੈਂ ਤੇ ਉਹਨਾਂ ਦੀਆਂ ਗਾਲਾਂ ਨੂੰ ਵੀ ਅਹ, ਅਹ, ਖਿੜੇ ਮੱਥੇ ਸਵੀਕਾਰ ਕਰਦਾ ਹਾਂ। ਤੋ ਗਾਲਾਂ ਮੈਂ ਤਾਂ ਲੈਣਾ ਜਾਂ ਲੈਂਦਾ ਨਹੀਂ ਆ, ਮੇਰੀ ਆਦਤ ਹੈ, ਜੋ ਚੀਜ਼ ਚੰਗੀ ਲੱਗਦੀ ਹੈ ਉਹ ਲੈ ਲਈਦੀ ਹੈ, ਜੋ ਚੀਜ਼ ਨਹੀਂ ਚੰਗੀ ਲੱਗਦੀ ਨਹੀਂ ਲਈਦੀ। ਮੈਂ ਕਿਹਾ ਉਹਨਾਂ ਨੇ ਗਾਲਾਂ ਦਿੱਤੀਆਂ, ਮੈਂ ਨਹੀਂ ਲਈਆਂ। ਉਹ ਹੁਣ ਜਾ ਕੇ ਪ੍ਰਸ਼ਾਦ ਆਪਣੇ ਘਰ ਵੰਡ ਦੇਣ, ਜਿੱਥੇ ਮਰਜ਼ੀ ਵੰਡ ਦੇਣ, ਉਹ ਉਹਨਾਂ ਦੀ ਜ਼ਿੰਮੇਵਾਰੀ ਹੈ। ਬਾਕੀ ਰਹੀ ਗੱਲ ਗੈਰ ਕਾਨੂੰਨੀ ਸੀ, ਜਿੱਦਾਂ ਉਹਨਾਂ ਨੇ ਬਿਹੇਵ ਕੀਤਾ, ਜਿੱਦਾਂ ਗਾਲੀ ਗਲੋਚ ਕੀਤੀ, ਉਹਨਾਂ 'ਤੇ ਕਾਰਵਾਈ ਬਣ।
ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਸ਼੍ਰੀ ਹਰਗੋਬਿੰਦਪੁਰ ਬੇਟ ਦੇ ਵਿੱਚ ਨਾ ਥੱਲੇ ਕੁਛ ਤੇ ਮਿੱਟੀ ਟਾਈਪ ਬਰੀਕ ਰੇਤ ਵੀ ਹੈਗੀ ਆ ਤੇ ਕੁਛ ਚਿੱਟੀ ਰੇਤ ਹੈਗੀ ਆ। ਚਿੱਟੀ ਰੇਤ ਨੂੰ ਲੋਕ ਜਿਹੜੇ ਆ ਉਹ ਬਿਲਡਿੰਗ ਦੇ ਵਿੱਚ ਵੀ ਵਰਤਦੇ ਆ, ਯੂਜ਼ ਕਰ ਲੈਂਦੇ ਉਹਨੂੰ, ਕਿਉਂਕਿ ਉਹਦੇ ਵਿੱਚ ਸੀਮਿੰਟ ਮਿਕਸ ਹੋ ਸਕਦਾ। ਤੇ ਮੈਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਮੈਂ ਆਪਣੇ ਸਬ ਇੰਸਪੈਕਟਰ ਮੇਰੇ ਮੇਜਰ ਸਿੰਘ ਐਡੀਸ਼ਨਲ ਐਸਐਚਓ ਨੇ ਅਸੀਂ ਉੱਥੇ ਰੇਡ ਕੀਤਾ ਸੀਗਾ ਤੇ ਉੱਥੋਂ ਇੱਕ ਟਰਾਲੀ ਮਹਿੰਦਰਾ ਟਰੈਕਟਰ, ਉਹਦੇ ਵਿੱਚ ਚਿੱਟੀ ਰੇਤ ਪਾ ਕੇ ਮੁੰਡਾ ਕੱਢ ਕੇ ਬਾਹਰ ਉਹਨੂੰ ਲੋਡ ਕਰਕੇ ਕੱਢੀ ਸੀ ਉਹਨੇ, ਤੇ ਥੱਲੇ ਇੱਕ ਜੇਸੀਬੀ ਜਿਹੜੀ ਆ ਉਹ ਖੜੀ ਸੀ। ਉਹ ਆਪ ਹੀ ਉਹ ਜਿਹੜਾ ਲੜਕਾ ਸਰਬਜੀਤ ਸਿੰਘ ਸਨ of Satnam Singh, ਇਹ ਇਹਦੇ ਅ, ਗੁਰਪ੍ਰੀਤ ਸਿੰਘ ਜਿਹੜਾ ਉਹਦਾ ਓਨਰ ਹੈਗਾ ਇਹਦਾ ਜੇਸੀਬੀ ਦਾ, ਤੇ ਉਹ ਉਹਦੇ ਕੋਲ ਸਤਾਰਾਂ ਅਠਾਰਾਂ ਹਜ਼ਾਰ ਵੀ ਮਹੀਨਾ ਤੇ ਨੌਕਰੀ ਕਰਦਾ, ਕੰਮ ਕਰਦਾ। ਉਹਨੂੰ ਜਦੋਂ ਪੁੱਛਿਆ ਵੀ ਤੂੰ ਕਿੱਥੋਂ ਲੈ ਕੇ ਆਇਆ, ਕਿਹਦੀ ਹੈ, ਤੇ ਉਹ ਕਹਿੰਦਾ ਇਹ ਗੁਰਪ੍ਰੀਤ ਸਿੰਘ, ਅ, ਉਹਦੀ ਵਾਈਫ ਐਮ ਸੀ ਆ ਉਰਫ ਗੋਪੀ, ਪੁੱਤਰ ਗੁਰਚਰਨ ਸਿੰਘ ਵਾਸੀ ਸੰਤੋਖਪੁਰ ਮਹੱਲਾ, ਇਹ ਉਹਦੀ ਹੈਗੀ ਹੈ ਜੇਸੀਬੀ ਤੇ ਉਹੀ ਇਹ ਕੰਮ ਕਰਵਾ ਰਿਹਾ। ਤੇ ਫਿਰ ਅਸੀਂ ਉਹਨੂੰ ਉੱਥੇ ਰੋਕ ਕੇ ਮਾਈਨਿੰਗ ਅਫਸਰ ਨਾਲ ਲਿੰਕ ਕੀਤਾ, ਪ੍ਰਦੀਪ ਕੁਮਾਰ ਨੇ, ਇੰਸਪੈਕਟਰ ਮਾਈਨਿੰਗ ਜੇਈ ਨੇ ਡਰੇਨੇਜ ਵਿਭਾਗ ਦੇ, ਉਹਨਾਂ ਕੋਲ ਇੱਧਰ ਦਾ ਨਾਲ ਚਾਰਜ ਹੁੰਦਾ। ਉਹਨਾਂ ਨੂੰ ਫਿਰ ਪੁੱਛਿਆ ਗਿਆ ਵੀ ਇੱਥੇ ਕੋਈ ਮਾਈਨਿੰਗ ਦੀ ਇਹਨਾਂ ਕੋਲ ਹੈਗੀ ਆ ਪਰਮਿਸ਼ਨ ਕਿਸੇ ਕੋਲ ਕੋਈ? ਉਹ ਕਹਿੰਦੇ ਕੋਈ ਪਰਮਿਸ਼ਨ ਨਹੀਂ, ਮੈਂ ਮੌਕੇ ਤੇ ਆ ਰਿਹਾ। ਇਨ ਦਾ ਮੀਨ ਟਾਈਮ ਉਹ ਮੌਕੇ ਤੇ ਆ ਕੇ ਮੌਕੇ ਤੇ ਆ ਕੇ ਉਹਨਾਂ ਨੇ ਸਾਰਾ ਦੇਖਿਆ ਜੀ, ਤੇ ਉਹਨਾਂ ਦੇ ਫਿਰ ਅਸੀਂ ਬਿਆਨ ਦੇ ਉੱਤੇ ਹੀ ਪਰਚਾ ਦਰਜ ਕੀਤਾ ਜੀ। ਤੇ ਬਿਲਕੁਲ ਜੈਨੂਅਨ ਹੈਗਾ ਵਾ। ਇਹ ਜਿਹੜਾ ਗੁਰਪ੍ਰੀਤ ਸਿੰਘ ਉਰਫ ਗੋਪੀ ਆ, ਇਹ ਆਪਣੇ ਇੰਪਲਾਈਜ਼ ਦੇ ਰਾਹੀਂ ਮਾਈਨਿੰਗ ਕਰਵਾ ਰਿਹਾ ਤੇ ਇਹੀ ਇਹਦਾ ਓਨਰ ਹੈ ਜੇਸੀਬੀ ਦਾ, ਟਰੈਕਟਰ ਦਾ, ਜਿਹੜਾ ਅਸੀਂ ਬੰਦ ਕੀਤਾ। ਜਿਹੜੇ ਮਾਈਨਿੰਗ ਵਿਭਾਗ ਦਾ ਸਾਨੂੰ ਡ- ਅਹ ਜਿਹੜਾ ਨੁਮਾਇੰਦਾ ਆਉਂਦਾ ਵਾ, ਜਿਵੇਂ ਇੰਸਪੈਕਟਰ ਉਹਨਾਂ ਦਾ ਆਇਆ, ਉਹਨੇ ਦੱਸਿਆ ਕਿ ਗੈਰ ਕਾਨੂੰਨੀ ਮਾਈਨਿੰਗ ਆ। ਉਹਦੀ ਸਟੇਟਮੈਂਟ ਤੇ ਹੀ ਅਸੀਂ ਪਰਚਾ ਦਰਜ ਕੀਤਾ ਤੇ ਅਸੀਂ ਰਿਕਵਰੀ ਕੀਤੀ ਆ ਟਰੈਕਟਰ, ਟਰਾਲੀ ਰੇਤ ਦੀ ਲੱਦੀ ਹੋਈ, then JCB ਜਿਹਦੇ ਨਾਲ ਗੈਰ ਕਾਨੂੰਨੀ ਮਾਈਨਿੰਗ ਕੀਤੀ ਜਾ ਰਹੀ ਸੀ। ਪੁਲਿਸ ਡਿਪਾਰਟਮੈਂਟ ਦਾ ਕਿਸੇ ਵੀ ਪਾਰਟੀ ਨਾਲ ਕੋਈ ਲਿੰਕ ਨਹੀਂ, ਅਸੀਂ ਗਵਰਨਮੈਂਟ ਇੰਪਲਾਈ ਆ, ਲੋਕ ਸੇਵਕ ਆ, ਤੇ ਸਾਡਾ ਕੰਮ ਹੈ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕਾਨੂੰਨ ਅਨੁਸਾਰ ਕੰਮ ਕਰਨਾ। ਜਦੋਂ ਮੈਂ ਐਫ ਆਈ ਆਰ ਲੌਜ ਕਰ ਦਿੱਤੀ ਹੈ ਇਹਦੀ, ਸ- ਉਹਦੇ ਜਿਹੜਾ ਮੁੰਡਾ ਨੌਕਰ ਹੈ ਉਹਦਾ ਟਰੈਕਟਰ ਤੇ ਜੇਸੀਬੀ ਨੂੰ ਚਲਾਉਂਦਾ ਸਰਬਜੀਤ ਸਿੰਘ, ਉਹਦੀ ਅਰੈਸਟ ਪਾ ਲਈ ਆ। ਉਹਦੇ ਬਿਆਨ ਦੇ ਉੱਪਰ ਹੀ, ਮਤਲਬ ਉਹਨੇ ਜੋ ਦੱਸਿਆ ਵਾ ਕਿ ਮੈਂ ਇਹ ਗੁਰਪ੍ਰੀਤ ਸਿੰਘ ਦਾ ਕੰਮ ਆ ਸਾਰਾ, ਉਹ ਮਾਈਨਿੰਗ ਅਫਸਰ ਦੇ ਬਿਆਨ ਦੇ ਉੱਤੇ ਅਸੀਂ ਐਫ ਆਈ ਆਰ ਲੌਜ ਕੀਤੀ ਆ। ਐਫ ਆਈ ਆਰ ਲੌਜ ਕਰਨ ਤੋਂ ਉਪਰੰਤ ਮੇਰੀ ਟੀਮ ਨੇ ਉਹਦੇ ਘਰ ਰੇਡ ਕੀਤਾ ਹੈ, ਲੇਕਿਨ ਉਹ ਆਪਣੇ ਘਰ ਹਾਜ਼ਰ ਨਹੀਂ ਮਿਲਿਆ, ਉਹਦੀ ਮਦਰ ਘਰ ਸੀਗੀ। ਜਿਹੜਾ ਤੁਸੀਂ ਹੋਰ ਕਿਸੇ ਸਾਇਰਨ ਦੀ ਗੱਲ ਕਰ ਰਹੇ ਹੋ, ਉਹਦੇ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ, ਵੈਰੀਫਾਈ ਕਰਕੇ।